Tera hi tera mission ਵੱਲੋਂ ਆਈਜ਼ ਹਸਪਤਾਲ ਨਿਊ chandigarh ਦੀ ਆਰੰਭਤਾ ਦੇ ਲਈ ਸੈਕਟਰ 34 ਦੇ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰੂ ਘਰ ਆ ਕੇ ਹਾਜ਼ਰੀ ਭਰੀ ਤੇ ਨਾਲ ਹੀ ਵੱਖ-ਵੱਖ ਜਥਿਆਂ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਦੇ ਨਾਲ ਹੀ ਕੈਂਸਰ ਦੇ ਮਰੀਜ਼ਾਂ ਦੇ ਲਈ tera hi tera mission ਹਸਪਤਾਲ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। chandigarh ਵਿਖੇ ਅਨੋਖੀ ਪਹਿਲ ਕਰਦੇ ਹੋਏ tera hi tera mission ਦੇ ਵੱਲੋਂ ਕੈਂਸਰ ਦੇ ਮਰੀਜ਼ਾਂ ਲਈ ਇੱਕ van ਤਿਆਰ ਕਰਵਾਈ ਗਈ। Tera hi tera mission ਦੇ ਮੁੱਖ ਸੇਵਾਦਾਰ bhaiharjeetsinghsabharwal ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 40 ਲੱਖ ਦੀ van ਸੰਗਤਾਂ ਦੀ ਸੇਵਾ ਵਾਸਤੇ ਤਿਆਰ ਕਰਵਾਈ ਗਈ ਹੈ। ਇਹ ਪੂਰੇ ਨਾਰਥ ਇੰਡੀਆ ਦੀ ਪਹਿਲੀ van ਹੈ ਜੋ ਫਿਜ਼ੀਓਥੈਰੇਪੀ ਦੇ ਲਈ ਗੁਰੂ ਸਾਹਿਬ ਨੇ ਬਣਵਾਈ ਹੈ। ਮਰੀਜ਼ਾਂ ਦੇ ਲਈ ਇਹ van ਬਹੁਤ ਸਾਰੀਆਂ ਸਹੂਲਤਾਂ ਦੇ ਨਾਲ ਲੈਸ ਹੈ। ਜਿਹੜੇ ਮਰੀਜ਼ ਘਰ ਬੈੱਡ ਤੇ ਨੇ, ਹਸਪਤਾਲ ਨਹੀਂ ਜਾ ਸਕਦੇ, ਉਹਨਾਂ ਦੇ ਘਰ ਜਾ ਕੇ ਇਹ van ਸੇਵਾ ਕਰੇਗੀ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕੈਂਸਰ ਦੇ ਮਰੀਜ਼ ਨੇ ਤੇ ਉਹ ਮਾਇਆ ਦੀ ਸੇਵਾ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਘਰ ਜਾ ਕੇ ਇਹ van ਫ੍ਰੀ ਆਫ ਕਾਸਟ ਸੇਵਾ ਕਰੇਗੀ। Van ਦੇ ਵਿੱਚ ਇੱਕ ਲਿਫਟ ਦੀ ਵਿਵਸਥਾ ਵੀ ਕੀਤੀ ਗਈ ਹੈ, ਜਿਸ ਦੇ ਨਾਲ ਮਰੀਜ਼ ਨੂੰ ਆਸਾਨੀ ਦੇ ਨਾਲ ਲਿਜਾਇਆ ਜਾ ਸਕਦਾ ਹੈ।
ਅੱਜ ਦੇ ਸਤਿਗੁਰਾਂ ਵੱਲੋਂ ਬਖਸ਼ੀ ਸੱਚਖੰਡ ਦੇ ਵਿੱਚ ਅੰਮ੍ਰਿਤਮਈ ਨਾਮ ਬਾਣੀ ਦੀ ਵਰਖਾ ਕਰ ਰਹੇ ਸਨ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ। ਬੜੀ ਹੀ ਪਿਆਰੀ ਰਸਨਾ ਔਰ ਬੜੀ ਹੀ ਪਿਆਰੀ ਬਖਸ਼ਿਸ਼ ਰਹਿਮਤਾਂ ਦੇ ਨਾਲ ਇਹ ਅੰਮ੍ਰਿਤਮਈ ਵਰਖਾ ਕਰਦੇ ਨੇ। ਤਹਿ ਦਿਲੋਂ ਧੰਨਵਾਦ ਕਿ ਇਹਨਾਂ ਦੇ ਰੁਝੇਵੇਂ ਬਹੁਤ ਹੁੰਦੇ ਨੇ, ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਇਹਨਾਂ ਨੇ। ਤੇ ਇੱਕ ਗੱਲ ਦੀ ਮੈਂ ਮਾਫੀ ਜ਼ਰੂਰ ਮੰਗਾਂਗਾ ਕਿ ਜਦੋਂ ਅਸੀਂ ਸਾਰੇ ਜਥੇ ਬਣਾਏ ਤੇ ਉਹਦੇ 'ਚ ਸਮਾਂ ਇਹਨਾਂ ਨੂੰ ਅਸੀਂ ਥੋੜ੍ਹਾ ਪਹਿਲਾਂ ਦਿੱਤਾ, ਪਰ ਹੁਣ ਇਸ ਦੀ ਮਾਫੀ ਮੰਗ ਕੇ ਅਗਲੇ ਸਮਾਗਮ ਵਿੱਚ ਆਖਰੀ ਵਾਲਾ ਸਮਾਂ ਆਪ ਜੀ ਨੂੰ। ਬੜਾ ਮਨ ਹੁੰਦਾ ਵੀ ਆਪ ਜੀ ਦਾ ਖੁੱਲ੍ਹਾ ਕੀਰਤਨ, ਬੜੇ ਮਨ ਦੇ ਵਿੱਚ ਵਲਵਲੇ ਨੇ, ਸ਼ਬਦ ਨੇ ਸਾਡੇ ਵੀ ਭਾਈ ਸਾਹਿਬ ਬੈਠਣ, ਇੱਥੇ ਬਹਿ ਜਾਣ ਜਾਂ ਘਰ ਬੈਠ, ਘਰ ਹਾਜ਼ਰੀ ਭਰ ਦੇਣ, ਇੱਥੇ ਭਰ ਦੇਣ, ਜੋ ਸਾਡੇ ਮਨ ਦੇ ਅਸੀਂ ਦਿਨ ਰਾਤ ਜਿਹੜਾ YouTube ਤੋਂ ਸ਼ਬਦ ਸੁਣਦੇ ਹਾਂ ਉਹ ਸਾਨੂੰ ਇਹ ਸੁਣਾਉਣ। ਤਹਿ ਦਿਲੋਂ ਧੰਨਵਾਦ। ਇੱਕ ਜੈਕਾਰੇ ਦੇ ਨਾਲ ਸ਼ੁਕਰਾਨਾ ਸਾਰਿਆਂ ਨੇ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨੀ। ਬੋਲੇ ਸੋ ਨਿਹਾਲ। ਹੁਣ ਸੱਚਖੰਡ ਦੇ ਵਿੱਚ ਨਾਮ ਬਾਣੀ ਦੀ ਅੰਮ੍ਰਿਤ ਵੀ ਵਰਖਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਵਰਸੇ ਹੋਏ ਹੋਏ ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ, ਬੜੀ ਪਿਆਰੀ ਸ਼ਖਸੀਅਤ ਨੇ, ਬੜੇ ਵਦਦ ਦੇ ਵਿੱਚ ਕੀਰਤਨ ਕਰਦੇ ਨੇ। ਅਸੀਂ ਹੁਣ 3 ਦਿਨ ਪਹਿਲੇ ਹੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਬਹੁਤ ਵੱਡਾ ਸਮਾਗਮ ਸੀ, ਜਿਹਦੇ 50,000 ਤੋਂ ਉੱਤੇ ਸੰਗਤ ਸੀ। ਜਦੋਂ ਆਪ ਜੀ ਨੇ ਦਸ਼ਮ ਗ੍ਰੰਥ ਦੀ ਬਾਣੀ ਤੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਸ਼ਬਦ ਜਦੋਂ ਉਚਾਰਨ ਤੇ ਜੈਕਾਰਿਆਂ ਦੀ ਵਰਖਾ ਜਿਹੜੀ ਉੱਥੇ ਹੋਈ, ਇਹ ਸਾਡੀ ਬੇਨਤੀ ਨੂੰ ਇਹਨਾਂ ਨੇ ਪ੍ਰਵਾਨ ਕੀਤਾ। ਸਾਡੇ ਛੋਟੇ ਭਰਾ ਵੀ ਨੇ, ਸਾਨੂੰ ਪਿਆਰ ਵੀ ਬਹੁਤ ਕਰਦੇ ਨੇ। ਜਦੋਂ ਬੇਨਤੀ ਕਰਦੇ ਆ ਪਿਆਰ ਨਾਲ ਵੀ, ਨਹੀਂ ਤਾਂ ਪਿਆਰ ਦੇ ਦਾਅਵੇ ਨਾਲ ਵੀ ਅਸੀਂ ਇਹਨਾਂ ਕੋਲੋਂ ਕੀਰਤਨ ਦੀ ਹਾਜ਼ਰੀ ਲੈਂਦੇ ਹਾਂ। ਇਹ 8:30 ਵਜੇ ਤੱਕ ਆਪ ਜੀ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ, ਕਿਉਂਕਿ ਅੱਜ ਇੱਕ ਤੋਂ ਇੱਕ ਚੜ੍ਹਦੀ ਕਲਾ ਵਾਲੇ ਕੀਰਤਨੀ। ਇਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹਨਾਂ ਦੇ ਬਾਰੇ ਮੈਂ ਇੱਕ ਛੋਟਾ ਜਿਹਾ ਦੱਸਾਂ ਕਿ ਮੈਂ YouTube ਤੇ ਉਹਨਾਂ ਦਾ ਜਪਜੀ ਸਾਹਿਬ ਕੀਰਤਨ ਰੂਪ ਵਿੱਚ ਸੁਣਿਆ ਤੇ ਮੈਂ 3 ਮਹੀਨੇ ਤੋਂ ਰੋਜ਼ਾਨਾ ਜਦੋਂ ਵੀ ਗੱਡੀ 'ਚ, ਕਾਰ 'ਚ ਬੈਠਦਾ ਤੇ ਮੈਂ ਉਹ ਜਪਜੀ ਸਾਹਿਬ ਜ਼ਰੂਰ ਸੁਣਦਾ। ਉਹ ਅੱਜ ਮੇਰੇ ਮਨ ਦਾ ਵਲਵਲਾ ਸੀ ਕਿ ਉਹਨਾਂ ਨੂੰ ਬੇਨਤੀ ਕਰਾਂ ਕਿ ਅੱਜ ਜਪਜੀ ਸਾਹਿਬ ਦਾ ਪਾਠ ਕੀਰਤਨ ਰੂਪ ਵਿੱਚ ਸੰਗਤ ਨੂੰ ਜ਼ਰੂਰ ਸੁਣਾਉਣਾ। ਤੇ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਪਿੱਛੇ ਕੁਝ ਸਮਾਂ, ਹਫ਼ਤਾ 10 ਦਿਨ ਪਹਿਲੇ ਆਏ ਸੀ ਸਾਡੀ ਬੇਨਤੀ ਤੇ, ਉਹਨਾਂ ਨੇ ਜਫਰਨਾਮਾ ਸੁਣਾਇਆ। ਮੈਂ ਸਾਰੀ ਜ਼ਿੰਦਗੀ 'ਚ ਉਸ ਅਵਸਥਾ ਦੇ ਵਿੱਚ ਜਫਰਨਾਮਾ ਸੁਣਿਆ, ਸਮਝਿਆ ਤੇ ਪਹਿਲੀ ਵਾਰੀ ਮੈਨੂੰ ਅਰਥ ਸਮਝ ਆਏ ਔਰ ਕਿਆ ਪਿਆਰ ਦੇ ਨਾਲ ਉਹ ਵਿਆਖਿਆ ਕਰਦੇ ਨੇ। ਉਹ ਵੀ ਜਫਰਨਾਮਾ ਵੀ ਸੁਣਨਾ। ਤੇ ਅੱਜ ਸਾਡੇ ਭਾਗ ਚੰਗੇ ਨੇ, ਗੁਰੂ ਦੀ ਗੋਦ ਵਿੱਚ ਅਸੀਂ ਬੈਠੇ ਹੋਏ। ਉਹ ਗੁਰੂ ਸਾਹਿਬ ਨੇ ਕੀਰਤਨੀਆਂ ਦੇ ਵਿੱਚੋਂ ਚੁਣ ਚੁਣ ਕੇ ਹੀਰੇ ਗੁਰੂ ਸਾਹਿਬ ਨੇ ਸਾਨੂੰ ਬਖਸ਼ੇ। ਤੇ ਅੱਜ ਸਤਿਗੁਰਾਂ ਨੇ ਬਖਸ਼ਿਸ਼ਾਂ ਬਹੁਤ ਕੀਤੀਆਂ, ਆਪਣੀਆਂ ਰਹਿਮਤਾਂ ਦੀ ਅੰਮ੍ਰਿਤਮਈ ਵਰਖਾ ਕੀਤੀ ਹੈ, ਜਿੱਥੇ ਇੱਕ 40 ਲੱਖ ਦੀ ਗੱਡੀ ਸੰਗਤਾਂ ਦੀ ਸੇਵਾ ਵਾਸਤੇ, ਇਹ ਪੂਰੇ ਨਾਰਥ ਇੰਡੀਆ ਦੀ ਪਹਿਲੀ ਗੱਡੀ ਹੈ ਫਿਜ਼ੀਓਥੈਰੇਪੀ ਦੀ, ਇਹ ਗੁਰੂ ਸਾਹਿਬ ਨੇ ਬਣਵਾਈ ਹੈ ਸੰਗਤਾਂ ਦੀ ਸੇਵਾ ਵਾਸਤੇ। ਜਿਹੜੇ ਪੇਸ਼ੈਂਟ ਘਰ ਬੈੱਡ ਤੇ ਨੇ ਔਰ ਨਹੀਂ ਜਾ ਸਕਦੇ, ਉਹਨਾਂ ਦੇ ਘਰ ਜਾ ਕੇ ਸੇਵਾ ਕਰੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਕਿ ਜਿੰਨੇ ਕੈਂਸਰ ਪੇਸ਼ੈਂਟ ਨੇ ਔਰ ਮਾਇਆ ਜਿਹੜੇ ਨਹੀਂ ਵੀ ਮਾਇਆ ਖਰਚ ਸਕਦੇ, ਉਹਨਾਂ ਦੇ ਘਰ ਜਾ ਕੇ ਵੀ ਫ੍ਰੀ ਆਫ ਕਾਸਟ ਇਹ ਸੇਵਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ, ਜਿਨ੍ਹਾਂ ਦੇ ਅਲੱਗ-ਅਲੱਗ ਪ੍ਰੋਜੈਕਟ ਜੋ ਤੇਰਾ ਹੀ ਤੇਰਾ ਮਿਸ਼ਨ ਦੇ ਤਹਿਤ ਚੱਲ ਰਹੇ ਹਨ, ਅੱਜ ਸੈਕਟਰ 34 ਗੁਰਦੁਆਰਾ ਵਿਖੇ ਜੋ ਕੈਂਸਰ ਦੀ ਮਸ਼ੀਨ ਹੈ, ਉਹ ਜਿਹਦੇ 'ਚ ਲਿਫਟ ਵੀ ਲੱਗੀ ਹੈ, ਇਹ ਘਰ ਘਰ ਜਾ ਕੇ ਵੀ ਰੋਗੀਆਂ ਨੂੰ ਹੈਲਪ ਕਰ ਸਕਦੀ ਹੈ। ਇਹਦੇ ਡਾਕਟਰ ਸਾਹਿਬਾਨ ਜਿੱਥੇ ਜ਼ਰੂਰਤ ਹੋਏਗੀ ਘਰ ਜਾ ਕੇ ਵੀ ਪੇਸ਼ੈਂਟ ਨੂੰ ਪੂਰੀ ਮਦਦ ਕਰਨਗੇ, ਉਹਨਾਂ ਦਾ ਟਰੀਟਮੈਂਟ ਕਰਨਗੇ, ਕਿਉਂਕਿ ਤੇਰਾ ਹੀ ਤੇਰਾ ਮਿਸ਼ਨ ਖਾਲੀ ਅੱਖਾਂ ਦਾ ਹੀ ਨਹੀਂ ਹੈ, ਇਹਦੇ ਨਾਲ ਅਲੱਗ 26 ਸੈਕਟਰ ਵੀ ਹੈਗਾ, ਫਿਜ਼ੀਓਥੈਰੇਪੀ ਲਈ 16 ਸੈਕਟਰ ਨਵਾਂ ਖੋਲ੍ਹਿਆ ਗਿਆ ਹੈ, 52 ਸੈਕਟਰ ਡਾਇਲਿਸਿਸ ਦਾ ਹੈਗਾ, 45 ਸੈਕਟਰ ਦੇ ਵਿੱਚ ਫ੍ਰੀ OPD ਹੈ। ਇਸੇ ਤਰੀਕੇ ਨਾਲ ਸੈਕਟਰ 32 ਤੇਰਾ ਹੀ ਤੇਰਾ ਮੈਡੀਕੋ, ਜਿੱਥੇ ਕਿ ਰੋਜ਼ਾਨਾ ਐਵਰੇਜ ਜੋ ਹੈ 6 ਲੱਖ ਤੋਂ ਉੱਤੇ ਡਿਸਕਾਊਂਟਡ ਰੇਟ ਦੇ ਉੱਤੇ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਉਹ ਚੱਲ ਰਹੇ ਹਨ। ਅਤੇ ਅੱਜ ਮਹਾਰਾਜ ਨੇ ਕਿਰਪਾ ਕੀਤੀ, ਇਹ ਜੋ ਬੱਸ ਹੈ ਇਹਦੇ ਨਾਲ ਨਾਲ ਮੋਹਾਲੀ 10 ਫੇਜ਼ ਜੋ ਹਸਪਤਾਲ 80 ਬੈੱਡ ਦਾ ਬਣ ਰਿਹਾ ਹੈ, ਉਹਦੀ ਵੀ ਉਦਘਾਟਨ ਦੀ ਆਪਣੇ ਆਰੰਭਤਾ ਦੀ ਅਰਦਾਸ ਕੀਤੀ ਗਈ। ਇਸੇ ਤਰੀਕੇ ਨਾਲ ਆਪਣੇ ਨਿਊ chandigarh ਜੋ ਅੱਖਾਂ ਦਾ ਹਸਪਤਾਲ ਹੈ, ਉਹਦੀ ਵੀ ਆਰੰਭਤਾ ਦੀ ਅਰਦਾਸ ਕੀਤੀ ਗਈ। ਮਹਾਰਾਜ ਕਿਰਪਾ ਕਰੇ, ਇਹ ਜੋ ਤੇਰਾ ਹੀ ਤੇਰਾ ਮਿਸ਼ਨ ਹੈ, ਹਰ ਸਾਲ ਦੇ ਵਿੱਚ 2 ਜਾਂ 3, ਕਈ ਵਾਰੀ 4 ਜੋ ਹਨ ਉਹ ਆਈ ਕੈਂਪ ਅਤੇ ਮੈਡੀਕਲ ਕੈਂਪ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੀ ਲਗਾਉਂਦੇ ਹਨ। ਅਤੇ ਇਹ 25 ਅਤੇ 26 ਜਨਵਰੀ ਨੂੰ ਵੀ ਸਪੈਸ਼ਲ ਤੌਰ 'ਤੇ ਜਿੱਥੇ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਦਾ 25 ਸਾਲ ਸੇਵਾ ਪੂਰੇ ਹੋਣ ਦੇ ਲਈ ਲਿਖਿਆ ਗਿਆ ਸੀ ਪ੍ਰੋਗਰਾਮ, ਉੱਥੇ 2 ਦਿਨ ਦਾ ਇਹ ਮੈਡੀਕਲ ਕੈਂਪ ਲਗਾ ਕੇ ਹਨ। ਮਹਾਰਾਜ ਕਿਰਪਾ ਕਰੇ, ਤੇਰਾ ਹੀ ਤੇਰਾ ਮਿਸ਼ਨ ਨੂੰ ਇਸੇ ਤਰੀਕੇ ਨਾਲ ਆਸ਼ੀਰਵਾਦ ਮਿਲਦਾ ਰਹੇ, ਤਾਂ ਜੋ ਸਾਧ ਸੰਗਤ ਦੀ ਰੋਗੀਆਂ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਪਾਰ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਦੀ। 13 13 ਗਰੁੱਪ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇੱਕ ਤਾਂ ਜਿਹੜੀ ਫਿਜ਼ੀਓਥੈਰੇਪੀ ਦੀ ਇਹਨਾਂ ਨੇ van ਬਣਾਈ ਹੈ, ਜਿਹੜੀ ਕਿ ਸੀਨੀਅਰ ਸਿਟੀਜ਼ਨ ਵਾਸਤੇ ਇੰਨੀ ਬਿਹਤਰੀਨ ਹੈ ਔਰ ਇੰਨਾ ਸੁੱਖ ਮਾਣ ਸਕਣਗੇ, ਔਰ ਸੱਚੇ ਪਾਤਸ਼ਾਹ ਇਹਨਾਂ 'ਤੇ ਅਪਾਰ ਬਖਸ਼ਿਸ਼ਾਂ ਕਰੇ, ਜਿਹੜੀਆਂ ਇਹਨਾਂ ਨੂੰ ਇੰਨੀਆਂ ਅਸੀਸਾਂ ਦੇਣਗੇ। ਘਰ ਬੈਠਿਆਂ ਉਹਨਾਂ ਨੂੰ van ਲੈ ਜਾਏਗੀ, van ਐਕਸਰਸਾਈਜ਼ ਕਰਵਾਏਗੀ, ਹਰ ਤਰ੍ਹਾਂ ਦੀ ਪ੍ਰੋਬਲਮਸ ਉਹਨਾਂ ਦੀ ਸੋਲਵ ਹੋਏਗੀ। ਉਹਦੇ ਨਾਲ ਨਾਲ ਇਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ, ਇੱਕ 10 ਸੈਕਟਰ 'ਚ ਉਹਨਾਂ ਨੇ 10 ਫੇਸ ਵਿੱਚ ਇੱਕ ਬਹੁਤ ਵੱਡਾ ਹਸਪੀਟਲ ਬਣਾ ਰਹੇ ਹੈ, ਜਿਹੜਾ ਕਿ ਆਲਰੇਡੀ ਪਹਿਲਾਂ ਵੀ ਇਹ ਇੰਨੇ ਹਸਪੀਟਲ 13 13 ਗੁਰੂ ਕਾ ਲੰਗਰ, ਅੱਖਾਂ ਦੇ ਆਪਰੇਸ਼ਨਸ, ਰੈਟੀਨਾ ਦੇ ਆਪਰੇਸ਼ਨ, ਇੰਨਾ ਵੱਡਾ ਉਪਰਾਲਾ ਔਰ ਜਿਹਦੇ ਵਿੱਚ ਕੋਈ ਵੀ ਨਿਸ਼ਕਾਮ ਸੇਵਾ ਹੈ, ਕੋਈ ਫੀਸ ਨਹੀਂ, ਫ੍ਰੀ ਸਰਵਿਸ ਕਰ ਰਹੇ ਹੈ। ਇੰਨਾ ਵੱਡਾ ਯੋਗਦਾਨ ਜਿਹੜਾ ਕਿ ਇਹ ਦੇ ਰਹੇ ਹੈ, ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਔਰ ਜਿਹੜਾ ਨਵਾਂ ਹਸਪੀਟਲ ਖੋਲ੍ਹ ਰਹੇ ਹੈ, ਜਿਹੜਾ ਕਿ ਅੱਜ ਅਨਾਉਂਸਮੈਂਟ ਕੀਤੀ ਹੈ ਵੀਰ ਜੀ ਨੇ, ਸਬਰਵਾਲ ਵੀਰ ਜੀ ਨੇ, ਵੀ ਉਹ ਹਾਰਟ ਦੇ ਪੇਸ਼ੈਂਟ, ਕਿਡਨੀ ਦੇ ਪੇਸ਼ੈਂਟ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਸ਼ੈਂਟ, ਸਰਜਰੀ ਜਿਹੜੀ ਕਿ ਜਿਹੜਾ ਬੰਦੇ ਕੋਲੇ ਜਿਹੜਾ ਬਹੁਤ ਲੋੜਵੰਦ ਹੋਏਗਾ ਔਰ ਵਿਚਾਰਾ ਅਫੋਰਡ ਵੀ ਨਹੀਂ ਕਰ ਸਕਦਾ ਹੋਏਗਾ, ਅਤੇ ਉਹਦੇ ਵਾਸਤੇ ਉਹ ਫ੍ਰੀ ਸੇਵਾ, ਆਉਣ ਜਾਣ ਦੀਆਂ ਟਿਕਟਾਂ ਔਰ ਇੰਨਾ ਜ਼ਿਆਦਾ ਲੰਗਰ, ਗੁਰੂ ਕਾ ਲੰਗਰ ਅਤੇ ਨਾਲ ਇਹ ਵੀ ਲੰਗਰ ਸੇਵਾ ਦਾ ਉਹਨਾਂ ਨੇ ਪੂਰਾ ਉਪਰਾਲਾ ਕੀਤਾ। ਸਾਡੀ ਇਹੀ ਬੇਨਤੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਤੰਦਰੁਸਤੀ ਔਰ ਨਾਮ ਦਾ ਪਿਆਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਪਵਿੱਤਰ ਦਿਨ ਆ। ਅੱਜ 13 13 ਮਿਸ਼ਨ ਵੱਲੋਂ ਸੱਭਰਵਾਲ ਵੀਰ ਜੀ ਵੱਲੋਂ ਬਹੁਤ ਵੱਡਾ, ਮੈਂ ਸਮਝਦਾ, ਇੱਕ ਐਲਾਨ ਕੀਤਾ ਕਿ ਮੋਹਾਲੀ ਵਿਖੇ 80 ਬੈੱਡ ਦਾ ਹਸਪੀਟਲ 10 ਫੇਸ ਬਣਨ ਜਾ ਰਿਹਾ, ਔਰ ਜਿੱਥੇ ਪਹਿਲਾਂ ਵੀ ਇਹਨਾਂ ਦੇ 6 ਹਸਪੀਟਲ ਚੱਲ ਰਹੇ ਨੇ, ਅੱਜ ਮੋਹਾਲੀ ਔਰ ਨਿਊ chandigarh ਵਿੱਚ ਜਿਹੜਾ ਨਵਾਂ ਐਲਾਨ ਕੀਤਾ ਇਹਨਾਂ ਨੇ, ਔਰ ਨਾਲ ਹੀ ਇੱਕ ਫਿਜ਼ੀਓਥੈਰੇਪੀ ਦੀ ਜਿਹੜੀ ਹੈਗੀ ਆ van, ਜਿਹੜੀ ਐਂਬੂਲੈਂਸ ਆ, ਉਹ ਅੱਜ ਚਾਲੂ ਕੀਤੀ ਆ। ਮੈਂ ਸਮਝਦਾ ਬਹੁਤ ਹੀ ਗੁਰੂ ਦੀ ਕਿਰਪਾ ਨਾਲ ਇਹ ਸਾਰੇ ਮਿਸ਼ਨ ਜਿਹੜਾ 13 13 ਚੱਲ ਰਿਹਾ, ਔਰ ਪਹਿਲਾਂ ਵੀ ਅੱਖਾਂ ਦਾ ਲੰਗਰ ਜਿੱਦਾਂ ਚੱਲਦਾ ਪਿਆ ਵਾ, ਅੱਜ ਇਹਨੂੰ ਮੋਹਾਲੀ ਵਿੱਚ ਵਿਸਥਾਰ ਮਿਲਿਆ। ਮੈਂ ਸਮਝਦਾ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਸਾਹਿਬ, ਸੱਭਰਵਾਲ ਵੀਰ ਜੀ ਤੇ ਇਹ 13 13 ਪਰਿਵਾਰ ਤੇ ਇਸੇ ਤਰ੍ਹਾਂ ਆਪਣੀ ਕਿਰਪਾ ਬਣਾਏ ਰੱਖਣ। ਇਹ ਮਨੁੱਖਤਾ ਦੀ ਜਿਹੜੀ ਸੇਵਾ ਵਾ ਜੋ ਇਹ ਕਰ ਰਹੇ ਨੇ, ਮੈਂ ਸਮਝਦਾ ਇਹ ਇੱਕ ਵਿਲੱਖਣ, ਦੁਨੀਆ ਦੀ ਵਿਲੱਖਣ ਸੇਵਾ ਵਾ। ਉਹ ਇਹ ਗੁਰੂ ਸਾਹਿਬ ਨੇ ਇਹਨਾਂ ਤੇ ਕਿਰਪਾ ਕੀਤੀ ਹੈ। ਸਾਰੀ ਟੀਮ ਇਹਨਾਂ ਦੀ ਜਿਹੜੀ ਹੈ ਨਿਸ਼ਕਾਮ ਸੇਵਾ ਜਿਹੜੀ ਕਰ ਰਹੀ ਹੈ, ਇਸੇ ਤਰ੍ਹਾਂ ਚੜ੍ਹਦੀ ਕਲਾ ਕਰਦੇ ਰਹਿਣ। ਗੁਰੂ ਮਹਾਰਾਜ ਇਹਨਾਂ ਤੇ ਸਾਰਿਆਂ ਤੇ ਕਿਰਪਾ ਕਰਨ ਔਰ ਮਨੁੱਖਤਾ ਦੀ ਸੇਵਾ ਵਿੱਚ ਇਹ ਇਸ ਦਿਨ ਦੁਗਣੀ ਰਾਤ ਚੌਗੁਣੀ ਹੋਰ ਸੇਵਾ ਕਰਨ, ਇਹ ਇਹਨਾਂ ਨੂੰ ਸਿਹਤ ਬਖਸ਼ੇ ਔਰ ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਹਿੰਮਤ ਤੇ ਸੋਝੀ ਬਖਸ਼ੇ, ਅਸੀਂ ਇਹਨਾਂ ਦਾ ਸਾਥ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦਾ ਜੋ ਸਮਾਗਮ ਧੰਨ ਗੁਰੂ ਨਾਨਕ ਸਾਹਿਬ ਨੇ ਟੁੱਟ ਕੇ ਬਖਸ਼ਿਆ, ਸਤਿਗੁਰੂ ਜਦ ਬਖਸ਼ਿਸ਼ ਦੇ ਘਰ ਵਿੱਚ ਆਉਂਦੇ ਤੇ ਆਪਣੇ ਬੱਚਿਆਂ ਨੂੰ ਨਾਮ, ਬਾਣੀ ਤੇ ਸੇਵਾ ਦੇ ਨਾਲ ਨਿਵਾਜਦੇ ਨੇ। ਸਤਿਗੁਰਾਂ ਨੇ ਬੜੀਆਂ ਪਿਆਰੀਆਂ ਬਖਸ਼ਿਸ਼ਾਂ ਕੀਤੀਆਂ। ਸਤਿਗੁਰਾਂ ਨੇ ਟੁੱਟ ਕੇ 13 ਹੀ 13 ਮਿਸ਼ਨ ਦੋ ਵੱਡੇ ਹਸਪਤਾਲਾਂ ਦੀ ਦਾਤ ਬਖਸ਼ ਦਿੱਤੀ। ਇਹ ਕਾਰਜ ਆਰੰਭ ਕਰਨ ਵਾਸਤੇ ਸਤਿਗੁਰਾਂ ਅੱਗੇ ਜੋਦੜੀ ਬੇਨਤੀ ਅਰਦਾਸ ਕਰਨ ਲਈ, ਸੰਗਤੀ ਰੂਪ ਦੇ ਵਿੱਚ ਅਸੀਂ ਅਰਦਾਸ ਕਰਨ ਲਈ ਅੱਜ ਇੱਥੇ ਪਹੁੰਚੇ ਹਾਂ। ਮੈਂ ਭਾਈ ਸਾਹਿਬ ਕੋਲ ਸਿਰਫ 5-10 ਮਿੰਟ ਦਾ, 10 ਕੁ ਮਿੰਟ ਅੱਜ ਦਾ ਜੋ ਵਿਸ਼ੇਸ਼ ਸਮਾਂ ਇਹ ਸਤਿਗੁਰਾਂ ਨੇ ਬਖਸ਼ੇ ਨੇ। ਪਹਿਲੇ 6 ਹਸਪੀਟਲ ਸੇਵਾ ਦੇ ਅਲੱਗ-ਅਲੱਗ ਜਗ੍ਹਾ ਤੇ chandigarh ਦੇ ਵਿੱਚ ਗੁਰੂ ਦੀ ਕਿਰਪਾ ਨਾਲ ਚੱਲਦੇ ਨੇ ਔਰ ਸਾਨੂੰ ਮਾਣ ਹੈ ਕਿ ਹਜ਼ਾਰਾਂ ਹੀ ਸੰਗਤਾਂ, ਹੁਣ ਸੈਂਕੜੇ ਨਹੀਂ ਹਜ਼ਾਰਾਂ ਦੇ ਵੀ ਸੰਗਤਾਂ ਰੋਜ਼ਾਨਾ ਇਹਨਾਂ ਹਸਪਤਾਲਾਂ ਦੇ ਵਿੱਚ ਜੋ ਦੇਹ ਅਰੋਗਤਾ ਦੀ ਦਾਤ ਪ੍ਰਾਪਤ ਕਰਦੀਆਂ ਨੇ। ਹੁਣ ਸਤਿਗੁਰਾਂ ਨੇ ਇੱਕ ਮੋਹਾਲੀ 10 ਫੇਜ਼ ਦੇ ਵਿੱਚ ਜਿਹੜਾ ਕਿ ਤਕਰੀਬਨ 80 ਬੈੱਡ ਦਾ ਹਸਪਤਾਲ ਹੈ, ਆਪ ਜੀ ਸਕਰੀਨ ਤੇ ਦੇਖ ਰਹੇ ਹੋਵੋਗੇ, ਇਹ ਉਹਦੀ ਇੱਕ ਰੂਪ ਰੇਖਾ ਬਣੀ। ਕਾਰਜ ਕੱਲ੍ਹ ਤੋਂ ਆਰੰਭ ਕਰਨੇ ਆ ਅਸੀਂ ਅਰਦਾਸ, ਪਰ ਉਹਨਾਂ ਦੀ ਤਿਆਰੀ ਆਪ ਜੀ ਦੇਖੋਗੇ। ਸਤਿਗੁਰਾਂ ਦੀ ਬਖਸ਼ਿਸ਼, 5 ਮੰਜ਼ਲੀ ਇਹ ਹਸਪੀਟਲ ਜਿਹੜਾ ਬਣੇਗਾ ਤੇ ਇਹਦੇ ਵਿੱਚ ਹਰ ਇੱਕ ਚੀਜ਼ ਦੀ ਫੈਸਿਲਿਟੀ ਜਿਹੜੀ ਹੈ, ਉਹਦੇ ਵਿੱਚ ICUs ਵੀ ਹੋਣਗੇ, ਆਪਰੇਸ਼ਨ ਥੀਏਟਰ ਵੀ ਹੋਣਗੇ, ਉਹਦੇ ਵਿੱਚ ਬੱਚਿਆਂ ਦੇ ਵਾਰਡ ਵੀ ਹੋਣਗੇ, ਡਾਇਲਸਿਸ ਸੈਂਟਰ ਵੀ ਹੋਏਗਾ। ਸਾਰਿਆਂ ਨਾਲੋਂ ਵੱਡੀ ਗੱਲ, ਗੁਰੂ ਨੇ ਸਾਨੂੰ ਇੱਕ ਹੁਕਮ ਕੀਤਾ ਕਿ ਜਿਹੜਾ ਅੱਜ ਦੇ ਸਮੇਂ 'ਚ ਹਾਰਟ ਦੇ ਵਿੱਚ ਸਟੰਟ ਪੈਂਦੇ ਨੇ, ਉਹ ਪ੍ਰਾਈਵੇਟ ਦੇ ਵਿੱਚ ਤੇ ਗੌਰਮੈਂਟ ਅਦਾਰਿਆਂ 'ਚ ਮਹਿੰਗੇ ਇੰਨੇ ਹੈ ਨਹੀਂ, ਕਰ ਦਿੱਤੇ ਗਏ ਨੇ। ਅਸੀਂ ਰੋਜ਼ਾਨਾ ਬਹੁਤ ਸੰਗਤਾਂ ਸਾਡੇ ਨਾਲ ਜੁੜਦੀਆਂ ਨੇ, ਉਹ ਸਾਡੇ ਕੋਲ ਇੰਨੇ ਲੋੜਵੰਦ ਆਉਂਦੇ। ਅਗਰ PGI ਦੀ ਗੱਲ ਕਰੀਏ, ਇੱਕ ਸਟੰਟ ਪਾਉਣਾ ਤੇ 1.5 ਲੱਖ ਰੁਪਈਆ ਲੱਗਦਾ, ਦੋ ਪਾਉਣੇ 3 ਲੱਖ ਤੇ ਤਿੰਨ ਅਗਰ ਸਟੰਟ ਪਾਉਣਾ ਤੇ 4.5 ਲੱਖ ਰੁਪਈਆ ਉੱਥੇ ਲੱਗਦਾ। ਗੁਰੂ ਸਾਹਿਬ ਨੇ ਸੋਝੀ ਬਖਸ਼ੀ ਹੈ, ਗੁਰੂ ਸਾਹਿਬ ਨੇ ਹੱਥ ਰੱਖਣਾ। ਵੱਡੇ ਹਸਪਤਾਲ ਬਣਨੇ ਤੇ ਇੱਕ ਬਹੁਤ ਮੈਟਰ ਨਹੀਂ ਕਰਦੀਆਂ ਗੱਲਾਂ। ਮੈਟਰ ਕੀ ਗੱਲ ਕਰੇਗੀ, ਜਿਹੜੀ ਮੈਂ ਇੱਕ ਬੇਨਤੀ ਜੋਦੜੀ ਲੈ ਕੇ ਤੁਹਾਡੇ ਕੋਲ ਆਇਆ। ਮੈਟਰ ਇਹ ਕਰੇਗਾ, ਜਿਸ ਲੋੜਵੰਦ ਦੇ ਕੋਲ ਮਾਇਆ ਨਹੀਂ ਹੋਏਗੀ, ਚਾਹੇ ਉਹ ਟ੍ਰੀਟਮੈਂਟ 10,000 ਦਾ ਹੈ, ਚਾਹੇ ਉਹ ਟ੍ਰੀਟਮੈਂਟ 5 ਲੱਖ ਰੁਪਏ ਦਾ ਹੈ, ਉਹ ਉੱਥੇ ਆ ਕੇ ਮਾਣ ਨਾਲ ਰਿਸੈਪਸ਼ਨ ਤੇ ਕਹੇਗਾ, ਮੈਂ ਗੁਰੂ ਨਾਨਕ ਦਾ ਪੁੱਤਰ ਹਾਂ, ਮੇਰਾ ਇਲਾਜ ਫ੍ਰੀ ਕਰੋ। ਸਾਨੂੰ ਕੋਈ ਇਹੋ ਜਿਹਾ ਸ਼ੌਂਕ ਨਹੀਂ ਹੈ 400 ਬੈੱਡ ਦਾ ਬਣਾਉਣਾ ਹੈ, 500 ਬੈੱਡ ਦਾ ਬਣਾਈਏ, ਮੁੜ ਕੇ ਆਪਣਾ ਮੂਲ ਹੀ ਛੱਡ ਜਾਈਏ। 5 ਸਾਲ ਪਹਿਲੇ ਗੁਰੂ ਨਾਨਕ ਸਾਹਿਬ ਨੇ ਇੱਕ ਬਖਸ਼ਿਸ਼ ਕੀਤੀ ਸੀ, ਗੁਰੂ ਕਾ ਲੰਗਰ ਆਈ ਹਸਪੀਟਲ। ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜੇ ਮਰਜ਼ੀ ਕੰਟਰੀ, ਜਿਹੜੇ ਮਰਜ਼ੀ ਗੁਰਦੁਆਰੇ 'ਚ ਜਾ ਕੇ ਪੁੱਛੋ, ਉੱਥੇ ਇਹੀ ਗੱਲ ਉਹ ਕਰਦੇ ਨੇ ਕਿ ਅਸੀਂ ਸੁਣਿਆ chandigarh ਦੇ ਵਿੱਚ ਲੰਗਰ ਚੱਲਦਾ ਅੱਖਾਂ ਦੇ ਆਪਰੇਸ਼ਨਾਂ ਦਾ, ਜਿਹਦੇ 'ਚ ਜਿੱਥੋਂ ਮਰਜ਼ੀ ਦੁਨੀਆ ਚਲੀ ਜਾਏ, ਉਹਦਾ ਇਲਾਜ ਵੀ ਹੁੰਦਾ, ਉਹਦੇ ਠਹਿਰਨਾ ਦਾ ਅਰੇਂਜਮੈਂਟ ਹੈ, ਸਾਰਾ ਦਿਨ ਲੰਗਰ ਵੀ ਚੱਲਦਾ। ਉਹ ਗੁਰੂ ਨਾਨਕ ਦੇ ਘਰ ਦੀ ਖੂਬੀ ਦੱਸਾਂ ਮੈਂ ਕਿ ਉੱਥੇ ਆਉਣ ਜਾਣ ਦਾ ਕਿਰਾਇਆ ਮਿਲਦਾ, ਜਿਹੜੀ ਸਰਕਾਰ ਵੀ ਨਹੀਂ ਦੇ ਸਕਦੀ। ਹੋਰ ਆਪ ਜੀ ਨੇ ਹਸਪਤਾਲ ਦੇਖੇ ਹੋਣਗੇ, ਅਸੀਂ ਵੀ ਚੈਰੀਟੇਬਲ ਹਸਪਤਾਲਾਂ ਦੇ ਵਿੱਚ ਘੁੰਮਦੇ ਹਾਂ ਦੂਜਿਆਂ 'ਚ, ਕੋਈ ਹਸਪਤਾਲ ਦੁਨੀਆ 'ਚ ਇਹੋ ਜਿਹਾ ਨਹੀਂ ਹੈ ਜਿਹਦਾ ਦੇ ਉੱਤੇ ਲੋਨ ਨਾ ਹੋਣਾ, ਮਸ਼ੀਨਾਂ ਲੋਨ ਤੇ ਹਰ ਇੱਕ ਚੀਜ਼। ਗੁਰੂ ਨਾਨਕ ਸਾਹਿਬ ਇਹ ਕਹਿੰਦੇ ਨੇ, ਤੁਸੀਂ ਸਿਰਫ ਚਾਕਰੀ ਕਰਨੀ ਹੈ, ਪੂਰੀ ਡੈਡੀਕੇਸ਼ਨ ਦੇ ਨਾਲ, ਇਮਾਨਦਾਰੀ ਨਾਲ ਸੇਵਾ ਕਰਨੀ ਹੈ, ਸਾਰਾ ਫਾਈਨਾਂਸ, ਸਾਰੀਆਂ ਮਸ਼ੀਨਾਂ ਮੈਂ ਦੁਨੀਆ ਭਰ ਦੀ ਸੰਗਤ ਤੁਹਾਡੇ ਨਾਲ ਲਾ ਦਾਂਗਾ। ਅੱਜ ਸਾਨੂੰ ਮਾਣ ਹੈ, ਸਾਡੇ ਅੱਖਾਂ ਦੇ ਹਸਪਤਾਲ ਦੇ ਵਿੱਚ ਵੀ 13.5 ਕਰੋੜ ਰੁਪਏ ਦਾ ਇਕਵਿਪਮੈਂਟ ਔਰ ਲੋਨ 1 ਰੁਪਏ ਦਾ ਨਹੀਂ ਕੋਈ। ਜਿਨ੍ਹਾਂ ਦਾ ਸਰਪ੍ਰਸਤ, ਜਿਨ੍ਹਾਂ ਦਾ ਮਾਲਕ ਗੁਰੂ ਨਾਨਕ ਹੋਵੇ ਤੇ ਉਹ ਸਟੇਜਾਂ ਤੇ ਖੜੇ ਹੋ ਕੇ ਝੋਲੀ ਨਹੀਂ ਅੱਡਦੇ। ਜੇ ਗੁਰੂ ਨੇ ਤੁਹਾਡੇ ਕੋਲ ਸੇਵਾ ਦੇਣੀ ਤੇ ਗੁਰੂ ਨੇ ਸਿਰ ਤੇ ਹੱਥ ਰੱਖਣਾ ਹੀ ਹੈ ਤੁਹਾਡੇ। ਸ਼ਰਤ ਇੱਕੋ ਹੈ ਕਿ ਇਮਾਨਦਾਰੀ ਹੋਵੇ।
ਗੁਰੂ ਦੀ ਅਮਾਨਤ ਖਿਆਨਤ ਨਹੀਂ ਹੋਣੀ ਚਾਹੀਦੀ। ਸਤਿਗੁਰਾਂ ਨੇ ਅੱਜ ਕਿਰਪਾ ਕੀਤੀ, ਇੱਕ ਹਸਪਤਾਲ 10 ਫੇਸ ਦੇ ਵਿੱਚ, ਜਿਹਦੀ ਆਪ ਜੀ ਫੋਟੋ ਹੈ, ਅਸੀਂ ਇੱਕ ਮਾਡਲ ਬਣਾਇਆ। ਇਹ ਜਿਹੜੀ ਇਹਦੀ ਕੰਸਟਰਕਸ਼ਨ ਜਿਹੜੀ ਹੈ, ਹਫਤੇ 10 ਦਿਨ ਦੇ ਵਿੱਚ ਸਾਰੇ ਨਕਸ਼ੇ ਨੁਕਸ਼ੇ ਸਾਰੇ ਫਾਈਨਲ ਹੋ ਚੁੱਕੇ, ਆਰੰਭਤਾ ਹੋ ਜਾਏਗੀ। ਬਾਕੀ ਗੁਰੂ ਦੀ ਕਿਰਪਾ ਹੈ ਕਿੰਨੀ ਜਲਦੀ ਇਹ ਬਣੇਗਾ। ਪਰ ਉਹਦੇ 'ਚ ਅਸੀਂ ਕੈਥ ਲੈਬ ਵੀ ਲਾਣੀ ਹੈ। ਉਹ ਗੁਰੂ ਨਾਨਕ ਸਾਹਿਬ ਕੋਲੋਂ ਜੋਦੜੀ ਕਰਕੇ ਬੇਨਤੀ ਕਰਕੇ ਮੰਗ ਲੈਣਾ ਸੀ ਵੀ ਇੱਥੇ ਜਿਹਦੇ ਸਟੰਟ ਵੀ ਪੈਣ, ਉਹ ਵੀ ਗੁਰੂ ਨਾਨਕ ਦੇ ਖਾਤੇ 'ਚੋਂ ਫ੍ਰੀ ਪੈਣ। ਸੋ ਆਪ ਜੀ ਨੇ ਅਰਦਾਸ ਕਰਕੇ ਜਾਣੀ ਹੈ। ਮੈਂ ਬੇਨਤੀ ਨਹੀਂ ਕਰਨ, ਮੈਨੂੰ ਗੁਰੂ ਨੇ ਹੁਕਮ ਕੀਤਾ ਵੀ ਸੰਗਤ ਵਿੱਚ ਕਦੀ ਮਾਇਆ ਵਾਸਤੇ ਅਰਦਾਸ ਨਹੀਂ ਕਰਨੀ। ਜਿਸ ਦਿਨ ਤੂੰ ਅਰਦਾਸ ਕਰੇਗਾ, ਮੈਂ ਪਿੱਛੇ ਹੋ ਜਾਣਾ। ਤੇ ਜੇ ਗੁਰੂ ਸਮਰੱਥ ਬੈਠਾ, ਮੈਂ ਸਿਰਫ ਅਰਦਾਸ ਕਰਾਣੀ ਹੈ, ਕਿਉਂਕਿ ਜਦੋਂ ਥੋੜ੍ਹੀ ਜਿਹੀ ਸੇਵਾ ਹੋ ਜਾਏ, ਥੋੜ੍ਹੀ ਜਿਹੀ ਸ਼ੋਹਰਤ ਮਿਲ ਜਾਵੇ, ਥੋੜ੍ਹਾ ਜਿਹਾ ਮਨ ਉੱਤੇ ਹੁੰਦਾ ਤੇ ਮਨ ਜਿਹੜਾ ਬੜੀ ਜਲਦੀ ਖਰਾਬ ਹੁੰਦਾ, ਬੰਦਾ ਡੋਲ ਜਾਂਦਾ, ਹਉਮੈ 'ਚ ਚਲਾ ਜਾਂਦਾ। ਅਸੀਂ ਅਰਦਾਸ ਕਰਾਣੀ, ਗੁਰੂ ਸਾਹਿਬ ਨੀਵੇਂ ਹੋ ਕੇ ਆਪਣੇ ਹੁਕਮ ਵਿੱਚ ਸੇਵਾ ਦੇਣ ਤੇ ਆਪ ਸਿਰ ਤੇ ਹੱਥ ਰੱਖ ਕੇ ਸੇਵਾ ਕਰਾਉਣ। ਜਿਹੜਾ ਕੋਈ ਦੁਖੀ ਆਵੇ, ਲੋੜਵੰਦ ਆਵੇ, ਤੇ ਸਾਨੂੰ ਉਹਦੇ ਵਿੱਚੋਂ ਗੁਰੂ ਨਾਨਕ ਦਿਖੇ। ਮੈਨੂੰ ਕਿਸੇ ਸ਼ਖਸ ਨੇ ਇੱਕ ਗੱਲ ਸਾਂਝੀ ਕੀਤੀ ਸੀ, ਕਹਿੰਦੇ ਤੁਸੀਂ ਸੇਵਾ ਤਾਂ ਕਰ ਸਕਦੇ ਹੋ ਜੇ ਤੁਹਾਡੇ ਕੋਲ ਲੋੜਵੰਦ ਆਏ ਨਾ, ਜਿੱਥੋਂ ਮਰਜ਼ੀ ਲੋੜਵੰਦ ਆਵੇ, ਔਰ ਉਹ ਆਪਣੀ ਜੋ ਲੋੜ ਕਰੇ, ਚਾਹੇ ਉਹ ਇਲਾਜ ਹੈ, ਚਾਹੇ ਬੱਚਿਆਂ ਦੀ ਪੜ੍ਹਾਈ, ਕੋਈ ਆਵੇ, ਜੇ ਕਹਿੰਦੇ ਤੁਸੀਂ ਉਹਦੇ ਚੋਂ ਗੁਰੂ ਨਾਨਕ ਦੇਖੋਗੇ ਤੇ ਤੁਸੀਂ ਕਹੋਗੇ ਮੈਂ ਤਨ ਮਨ ਤੇਰੇ ਤੇ ਵਾਰ ਦਿਆਂਗਾ ਮੈਂ ਵੀ ਅੱਜ ਮੇਰਾ ਗੁਰੂ ਨਾਨਕ ਘਰ ਵਿੱਚ ਆਇਆ ਤੇ ਅੱਜ ਮੈਨੂੰ ਗੁਰੂ ਨਾਨਕ ਨੇ ਝੋਲੀਆਂ ਭਰ ਕੇ ਜਾਣੀਆਂ ਅਸੀਸਾਂ ਦੀਆਂ। ਸੋ ਗੁਰੂ ਸਾਹਿਬ ਇਹੋ ਜਿਹੀ ਸੋਚ ਬਖਸ਼ਣ ਤੇ ਆਪਣਾ ਡੰਡਾ ਸਾਡੇ ਸਿਰ ਤੇ ਰੱਖਣ ਕਿ ਕਿਉਂਕਿ ਇਹ ਵੀ ਸਮਰੱਥਾ ਸਾਡੇ 'ਚ ਨਹੀਂ ਹੈ ਕਿ ਹਉਮੈ ਤੋਂ ਇਹਨਾਂ ਤੋਂ ਬਚੀਏ, ਪਰ ਅਸੀਂ ਅਰਦਾਸ ਕਰੀਏ ਕਿ ਡੰਡਾ ਵੀ ਇਹੋ ਜਿਹਾ ਹੋਵੇ ਸਾਨੂੰ ਸੱਚੇ ਰਸਤੇ ਤੋਂ ਹਿੱਲਣ ਨਾ ਦੇ। ਸੋ ਸਾਰਿਆਂ ਨੇ ਅਰਦਾਸ ਕਰਨੀ। ਦੋ ਹਸਪਤਾਲ, ਇੱਕ ਮੁਹਾਲੀ 10 ਫੇਸ ਵਿੱਚ ਜਿਹੜਾ ਕਿ ਮਲਟੀ ਸਪੈਸ਼ਲਿਟੀ ਹਸਪੀਟਲ, ਇੱਕ ਨਿਊ chandigarh ਦੇ ਵਿੱਚ ਜਿਹੜਾ ਅੱਖਾਂ ਦਾ ਸਾਡਾ 18 'ਚ, ਉਹ ਬਹੁਤ ਵੱਡੇ ਲੈਵਲ ਤੇ ਇਸ ਟਾਈਮ PGI 'ਚ ਜੋ ਟ੍ਰੀਟਮੈਂਟ ਹੁੰਦਾ, ਮੈਂ ਮਾਣ ਨਾਲ ਕਹਿੰਦਾ ਗੁਰੂ ਨਾਨਕ ਸਾਹਿਬ ਦੀ ਕਿਰਪਾ 90% ਟ੍ਰੀਟਮੈਂਟ ਜੋ PGI 'ਚ ਹੁੰਦਾ ਉਹ ਉੱਥੇ ਹੁੰਦਾ। PGI 'ਚ ਲੱਖਾਂ ਰੁਪਈਆ ਚਾਰਜ ਕਰਦੇ, ਉਹ ਗੁਰੂ ਨਾਨਕ ਦੇ ਘਰ ਟੋਟਲ ਫ੍ਰੀ ਆਫ ਕਾਸਟ ਹੁੰਦਾ। ਰੈਟਨਾ ਦੀ ਸਰਜਰੀ ਦੁਨੀਆ ਦੇ ਵਿੱਚ ਚੈਲੰਜ ਹੈ, ਇੱਕ ਗੁਰੂ ਨਾਨਕ ਦੇ ਘਰ ਨੂੰ ਛੱਡ ਕੇ ਕਿਧਰੇ ਵੀ ਫ੍ਰੀ ਨਹੀਂ ਹੁੰਦੀ, ਚੈੱਕਅਪ ਫ੍ਰੀ ਨਹੀਂ ਹੁੰਦਾ ਕਦੀ। ਉਸ ਗੁਰੂ ਨਾਨਕ ਦੇ ਘਰ ਸਾਰੇ ਟੈਸਟ ਵੀ ਫ੍ਰੀ ਹੁੰਦੇ, OCTਆਂ, ਗ੍ਰੀਨ ਲੇਜ਼ਰ, ਇੱਕ ਇੰਜੈਕਸ਼ਨ ਲੱਗਦਾ 8000 ਰੁਪਈਏ ਦਾ ਅੱਖ ਦੇ ਜਿਹਦੇ ਬਲੱਡ ਆ ਜਾਂਦਾ।
ਉਹ ਚੈਰੀਟੇਬਲ ਵੀ 5000 7000 ਚਾਰਜ ਕਰਦੇ ਨੇ। ਗੁਰੂ ਨਾਨਕ ਨੇ ਇਹੋ ਜਿਹੀ ਸੋਚ ਬਖਸ਼ੀ, 300 ਇੰਜੈਕਸ਼ਨ ਹਰ ਮਹੀਨੇ ਗੁਰੂ ਨਾਨਕ ਆਪਣੇ ਖਾਤੇ ਚੋਂ ਸੰਗਤਾਂ ਨੂੰ ਲਵਾਉਂਦਾ, ਕਿਉਂਕਿ ਗੁਰੂ ਨਾਨਕ ਨੇ ਕਹਿੰਦੇ ਨਾਮ ਹੀ ਉਹਦਾ ਮੈਂ ਲੰਗਰ ਰੱਖਿਆ ਵੀ ਗੁਰੂ ਕਾ ਲੰਗਰ। ਅਸੀਂ ਦਾਲ ਪ੍ਰਸ਼ਾਦੇ ਦੇ ਲੰਗਰ ਤੋਂ ਛੱਡ ਕੇ ਇੱਕ ਨਵੀਂ ਦਾਤ ਜਿਹੜੀ chandigarh ਤੋਂ ਸ਼ੁਰੂਆਤ ਕੀਤੀ ਤੇ ਇਹ ਦੋ ਹਸਪਤਾਲਾਂ ਦੀ ਅੱਜ ਆਪ ਜੀ ਨੇ ਅਰਦਾਸ ਕਰਕੇ ਜਾਣੀ। ਤੇ ਮੈਂ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਤੇ ਗੁਰਸਿੱਖਾਂ ਤੇ ਮੇਰੇ ਸਤਿਗੁਰੂ ਨੇ ਟੁੱਟ ਕੇ ਸਿਰ ਤੇ ਹੱਥ ਰੱਖ ਕੇ ਇਹਨਾਂ ਨਵੇਂ ਸੇਵਾਵਾਂ ਦੇ ਵਿੱਚ ਜਾਂ ਯੋਗਦਾਨ ਉਹਨਾਂ ਨੇ ਪਾਏ ਨੇ ਔਰ ਜੋ ਅੱਗੇ ਉਹਨਾਂ ਨੇ ਪਾਣੇ ਨੇ, ਉਹ ਸਾਰੀਆਂ ਰੱਬ ਦੀਆਂ ਜਿਹੜੀਆਂ ਰੂਹਾਨੀਅਤ ਦੀਆਂ ਸ਼ਖਸੀਅਤਾਂ ਨੇ, ਉਹ ਪੰਜ ਛੇ ਨੇ, ਉਹਨਾਂ ਨੂੰ ਅਸੀਂ ਅੱਜ ਸੰਗਤ ਦੇ ਵਿੱਚ ਜੈਕਾਰੇ ਦੇ ਨਾਲ, ਕਿਉਂਕਿ ਉਹਨਾਂ ਤੇ ਵੀ ਹਿਰਦਿਆਂ 'ਚ ਗੁਰੂ ਨਾਨਕ ਬੈਠਾ ਹੈ ਤੇ ਅੱਜ ਹਜ਼ਾਰਾਂ ਕਿਲੋਮੀਟਰ ਦੂਰ ਸਾਡੀ ਇੱਕ ਬੇਨਤੀ ਤੇ ਵੀ ਚੱਲ ਕੇ ਉੱਥੋਂ ਆਏ ਨੇ ਵੀ ਅਸੀਂ ਵੀ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਰਹਿਮਤਾਂ ਲੈਣੀਆਂ। ਅੱਜ ਪੈਸੇ ਦੇ ਨਾਲ ਘਰ ਦੀ ਸੁੱਖ ਸ਼ਾਂਤੀ ਤੁਸੀਂ ਨਹੀਂ ਖਰੀਦ ਸਕਦੇ, ਪਰ ਇੱਕ ਲੋੜਵੰਦ ਤੁਹਾਨੂੰ ਅਗਰ ਅਸੀਸ ਦੇ ਗਿਆ, ਤੁਹਾਡੀਆਂ ਕੁੱਲਾਂ ਤਾਰ ਕੇ ਚਲਾ ਜਾਏ। ਸੋ ਇਹ ਮੈਂ ਪਰਿਵਾਰ ਜਿਹੜੇ ਨੇ, ਇੱਕ ਤਾਂ ਇਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ। ਉਹ ਆਪੇ ਸਾਰੇ ਪਰਿਵਾਰਾਂ ਨੇ ਗੁਰੂ ਨਾਨਕ ਨੇ ਭੇਜੇ। ਮੈਂ ਤੁਹਾਨੂੰ ਪਹਿਲੇ ਕਿਹਾ, ਗੁਰੂ ਨਾਨਕ ਨੇ ਮੈਨੂੰ ਮਨਾ ਕੀਤਾ ਕਿ ਤੂੰ ਸਟੇਜ ਤੇ ਆਵਾਜ਼ ਨਹੀਂ ਮਾਰਨੀ ਕੋਈ ਇਕਵਿਪਮੈਂਟ ਵਾਸਤੇ ਕਿਸੇ। ਗੁਰੂ ਸਾਹਿਬ ਕਹਿੰਦੇ ਮੈਂ ਆਪ ਹਿਰਦੇ 'ਚ ਬੈਠ ਕੇ ਤੁਹਾਡੇ ਕੋਲ ਭੇਜਾਂਗਾ। ਤੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਸਭ ਤੋਂ ਪਹਿਲਾਂ ਸਰਦਾਰ ਜਸਵਿੰਦਰ ਸਿੰਘ ਜੀ ਸੇਠੀ ਬੜੌਦਾ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਇਹ ਪਿਛਲੇ ਸਾਲ ਵੀ ਬਹੁਤ ਸੇਵਾ ਮਸ਼ੀਨਾਂ ਦੀ, ਉਹ ਮਸ਼ੀਨਾਂ ਦੀ ਸੇਵਾ ਕੀਤੀ ਜਿਹੜੀ ਅਸੀਂ ਸੱਚ ਜਾਣੀਏ ਵੀ ਅਸੀਂ ਸੋਚ ਵੀ ਨਹੀਂ ਸਕਦੇ ਵੀ ਇੰਨੀਆਂ ਮਹਿੰਗੀਆਂ ਮਸ਼ੀਨਾਂ। ਅੱਗੋਂ ਵੀ ਇਹਨਾਂ ਨੇ ਕਿਹਾ ਗੁਰੂ ਨਾਨਕ ਭਲੀ ਕਰੇਗਾ ਤੇ ਇਹ ਚਾਨਣ ਮੁਨਾਰੇ ਬਣਨਗੇ ਇਹ ਹਸਪਤਾਲ। ਉਹ ਪੂਰੇ ਇੰਡੀਆ 'ਚ ਇਹ ਨਹੀਂ ਹੋਏਗਾ ਵੀ ਇਹ 60 ਬੈੱਡ ਦਾ ਕਿ 80 ਬੈੱਡ ਦਾ, ਸਾਰੇ ਕਹਿਣਗੇ ਸਾਡਾ ਹਸਪਤਾਲ ਹੈ। ਔਰ ਹਸਪਤਾਲਾਂ ਦੀ ਨੈਗੇਟਿਵ ਪੁਆਇੰਟ ਪਤਾ ਕੀ ਹੈ? ਐਥੀਕਲ ਕੰਮ ਨਹੀਂ ਹੁੰਦਾ ਕਿ ਤੁਸੀਂ ਜਾਓਗੇ ਕਿਸੇ ਹੋਰ ਕੰਮ ਤੇ ਕਰ ਜਾਓ। ਇੱਕ ਗੁਰੂ ਨਾਨਕ ਦਾ ਹਸਪਤਾਲ ਹੀ ਕਿੱਥੇ ਗਲਤ ਕੰਮ ਨਹੀਂ ਹੋਏਗਾ। ਤੇ ਇਹ ਸੰਗਤਾਂ ਦਾ ਤੇ ਲੋੜਵੰਦਾਂ ਦੀ ਅਰਦਾਸਾਂ ਦਾ ਹਸਪਤਾਲ ਹੈ। ਸੋ ਸੇਠੀ ਸਾਹਿਬ ਜਸਵਿੰਦਰ ਜੀ ਸਿੰਘ ਜੀ ਸੇਠੀ ਬੜੌਦਾ ਤੋਂ ਉਚੇਚੇ ਤੌਰ ਤੇ ਬੇਨਤੀ ਤੇ ਸਾਡੇ ਭੈਣ ਜੀ ਵੀ ਪਹੁੰਚੇ ਨੇ ਤੇ ਮੈਂ ਬੇਨਤੀ ਕਰਾਂਗਾ ਸਤਿਗੁਰਾਂ ਦੀ ਬਖਸ਼ਿਸ਼ ਜਿਹੜੀ।
ਬੋਲੇ ਸੋ ਨਿਹਾਲ।
ਭੈਣ ਜੀ ਨੂੰ ਭੈਣ ਜੀ ਨੂੰ ਸਰੋਪਾ ਲਓ ਜੀ, ਆਪ ਸਰੋਪਾ।
ਬੋਲੇ ਸੋ ਨਿਹਾਲ।
ਮੈਂ
ਬੋਲੇ ਸੋ ਨਿਹਾਲ।
ਤੇ ਜੀ ਬੰਨੀ ਵੀਰ ਜੀ, ਇਹਨਾਂ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਇਹ ਹਸਪਤਾਲਾਂ ਦੇ ਵਿੱਚ ਸਤਿਗੁਰੂ ਇਹਨਾਂ ਦੇ ਪਰਿਵਾਰ ਤੇ ਚੜ੍ਹਦੀ ਕਲਾ ਬਖਸ਼ੇ। ਜਿੱਥੇ ਦੁਨੀਆ ਅੱਜ ਪੈਸੇ ਦੇ ਦੌੜ ਵਿੱਚ ਨੇ, ਇਹਨਾਂ ਨੂੰ ਸਤਿਗੁਰਾਂ ਨੇ ਹਿਰਦਾ ਇਹੋ ਜਿਹਾ ਬਖਸ਼ਿਆ ਕਿ ਸੇਵਾ ਦੇ ਵਿੱਚ ਹਰ ਟਾਈਮ ਇਨਵੋਲਵ ਹੁੰਦੇ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੰਨੀ ਵੀਰ ਜੀ,
ਲੋ ਵੀਰ ਜੀ।
ਬੋਲੇ ਸੋ ਨਿਹਾਲ। ਮੈਂ ਸਿਰਫ 2 ਮਿੰਟ ਵਾਸਤੇ ਬੇਨਤੀ ਕਰਾਂਗਾ ਸੇਠੀ ਸਾਹਿਬ ਨੂੰ, ਉਚੇਚੇ ਤੌਰ ਤੇ ਬੜੌਦਾ ਤੋਂ ਆਏ ਨੇ, ਦੋ ਸ਼ਬਦ।